ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਮਨਾ ਨਦੀ ਦੇ ਕਿਨਾਰੇ ਠਹਿਰੇ ਹੋਏ ਸਨ, ਉਹਨਾਂ ਨੇ ਸੰਗਤਾਂ ਨੂੰ ਦਰਸ਼ਨ ਦੇ ਕੇ ਉੱਥੋਂ ਅੰਮ੍ਰਿਤਸਰ ਜਾਣ ਦੀ ਤਿਆਰੀ ਕੀਤੀ ਤਾਂ ਕੁਝ ਸੰਗਤਾਂ ਅਤੇ ਸਿੱਖ ਆਪ ਜੀ ਦੇ ਨਾਲ ਹੀ ਚੱਲ ਪਏ। ਗੁਰੂ ਜੀ ਰਸਤੇ ਵਿੱਚ ਸੰਗਤਾਂ ਨੂੰ ਦਰਸ਼ਨ ਦਿੰਦੇ ਅਤੇ ਸੰਗਤਾਂ ਧੰਨ ਧੰਨ ਕਰਦੀਆਂ ਆਪੋ ਆਪਣੇ ਘਰਾਂ ਨੂੰ ਜਾਂਦੀਆਂ। ਗੁਰੂ ਜੀ ਚਲਦੇ ਚਲਦੇ ਬਿਆਸਾ ਨਦੀ ਦੇ ਕਿਨਾਰੇ ਪਹੁੰਚ ਗਏ। ਉਸ ਵਕਤ ਬਾਦਸ਼ਾਹ ਜਹਾਂਗੀਰ ਆਪਣੀਆਂ ਬੇਗਮਾਂ ਅਤੇ ਸਿਪਾਹੀਆਂ ਨਾਲ ਲਾਹੌਰ ਨੂੰ ਜਾਂਦਾ ਹੋਇਆ ਬਿਆਸਾ ਨਦੀ ਦੇ ਆਸ-ਪਾਸ ਹੀ ਸੀ। ਬਾਦਸ਼ਾਹ ਜਹਾਂਗੀਰ ਗੁਰੂ ਜੀ ਤੇ ਬਹੁਤ ਹੀ ਸ਼ਰਧਾ ਭਾਵਨਾ ਰੱਖਦਾ ਸੀ ਅਤੇ ਅਕਸਰ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦਾ ਰਹਿੰਦਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਵੀ ਬਿਆਸਾ ਨਦੀ ਦੇ ਕਿਨਾਰੇ ਹੀ ਠਹਿਰੇ ਹੋਏ ਹਨ, ਤਾਂ ਉਹ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਗੁਰੂ ਜੀ ਤੋਂ ਅਸ਼ੀਰਵਾਦ ਲੈ ਕੇ ਆਪਣੇ ਡੇਰੇ ਨੂੰ ਚਲਿਆ ਗਿਆ। ਬਾਦਸ਼ਾਹ ਜਹਾਂਗੀਰ ਗੁਰੂ ਜੀ ਦੇ ਨਾਲ ਬਹੁਤ ਪ੍ਰੇਮ ਭਾਵਨਾ ਵੀ ਰੱਖਦਾ ਸੀ। ਜਦੋਂ ਬਾਦਸ਼ਾਹ ਨੇ ਆਪਣੇ ਡੇਰੇ ਜਾ ਕੇ ਆਪਣੀਆਂ ਬੇਗਮਾਂ ਨਾਲ ਗੱਲ ਕੀਤੀ ਤਾਂ ਬਾਦਸ਼ਾਹ ਜਹਾਂਗੀਰ ਦੀਆਂ ਬੇਗਮਾਂ ਨੇ ਗੁਰੂ ਜੀ ਨੂੰ ਮਿਲਣ ਵਾਸਤੇ ਬੇਨਤੀ ਕੀਤੀ ਕਿ ਸਾਨੂੰ ਪੀਰ ਜੀ ਦੇ ਦਰਸ਼ਨ ਕਰਵਾਓ, ਅਸੀਂ ਅੱਗੇ ਵੀ ਉਹਨਾਂ ਦੀ ਬਹੁਤ ਸੋਭਾ ਸੁਣੀ ਹੈ। ਦੂਸਰੇ ਦਿਨ ਬਾਦਸ਼ਾਹ ਨੇ ਤੰਬੂ ਕਨਾਤਾਂ ਲਗਵਾ ਕੇ ਗੁਰੂ ਜੀ ਨੂੰ ਆਖਿਆ, ਬੇਗਮਾਂ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ ਹਨ, ਆਪ ਜੀ ਕਿਰਪਾ ਕਰਕੇ ਇਸ ਤੰਬੂ ਵਿੱਚ ਬੈਠ ਕੇ ਬੇਗਮਾਂ ਨੂੰ ਦਰਸ਼ਨ ਦਿਓ। ਉਪਰੰਤ ਸਾਰੀਆਂ ਬੇਗਮਾਂ ਆਪਣੀਆਂ ਦਾਸੀਆਂ ਨਾਲ ਗੁਰੂ ਜੀ ਦੇ ਤੰਬੂ ਵਿੱਚ ਆ ਗਈਆਂ ਤੇ ਬੇਨਤੀ ਕੀਤੀ, ਪੀਰ ਜੀ, ਸਾਨੂੰ ਕੋਈ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਬੀਬੀਓ, ਆਪਣੇ ਪਤੀ ਦੀ ਸੇਵਾ ਅਤੇ ਇਮਾਨ ਵਿੱਚ ਰਹਿਣਾ ਹੀ ਇਸਤਰੀ ਦਾ ਧਰਮ ਹੈ। ਆਪਣੇ ਪਤੀ ਤੋਂ ਬਿਨਾਂ ਸਭ ਮਰਦਾਂ ਨੂੰ ਪਿਤਾ ਭਾਈ ਕਰਕੇ ਵੇਖਣਾ ਹੀ ਇਸਤਰੀ ਦੇ ਸ਼ੁਭ ਲੱਛਣ ਤੇ ਸ੍ਰੇਸ਼ਟ ਗੁਣ ਹਨ। ਆਪਣੇ ਪਤੀ ਦੀ ਸੇਵਾ ਅਤੇ ਆਗਿਆਕਾਰੀ ਤੋਂ ਬਿਨਾਂ ਇਸਤਰੀ ਦਾ ਦੂਸਰਾ ਧਰਮ ਖੁਦਾ ਦੀ ਬੰਦਗੀ ਕਰਨਾ ਹੈ। ਜਿਸ ਤਰ੍ਹਾਂ ਸਾਡੇ ਧਰਮ ਵਿੱਚ ਇਸਤਰੀ ਵਾਸਤੇ ਆਪਣੇ ਪਤੀ ਤੋਂ ਬਿਨਾਂ ਦੂਸਰੇ ਮਰਦ ਵੱਲ ਵੇਖਣਾ ਵੀ ਗੁਨਾਹ ਹੈ, ਇਸੇ ਤਰ੍ਹਾਂ ਹੀ ਸਾਡੇ ਧਰਮ ਵਿੱਚ ਆਪਣੀ ਇਸਤਰੀ ਤੋਂ ਬਿਨਾਂ ਦੂਸਰੀ ਇਸਤਰੀ ਵੱਲ ਵੇਖਣਾ ਮਰਦ ਵਾਸਤੇ ਗੁਨਾਹ ਹੈ। ਆਪਣੀ ਇਸਤਰੀ ਤੋਂ ਬਿਨਾਂ ਹੋਰ ਸਭ ਨੂੰ ਮਾਵਾਂ, ਭੈਣਾਂ ਤੇ ਧੀਆਂ ਸਮਝਣਾ ਮਰਦ ਦੇ ਸ਼ੁਭ ਗੁਣ ਅਤੇ ਸ੍ਰੇਸ਼ਟ ਲੱਛਣ ਹਨ। ਸਾਡੀ ਗੁਰਗੱਦੀ ਦੇ ਲਿਹਾਜ਼ ਨਾਲ ਤੁਸੀਂ ਸਾਡੀਆਂ ਭੈਣਾਂ ਸਮਾਨ ਹੋ। ਇਸ ਤਰ੍ਹਾਂ ਦੇ ਸਿੱਖਿਆਦਾਇਕ ਬਚਨ ਸੁਣ ਕੇ ਬੇਗਮਾਂ ਬਹੁਤ ਪ੍ਰਸੰਨ ਹੋਈਆਂ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਤੰਬੂ ਵਿੱਚ ਚਲੀਆਂ ਗਈਆਂ। ਬਾਦਸ਼ਾਹ ਨੂੰ ਉਹਨਾਂ ਨੇ ਦੱਸਿਆ, ਗੁਰੂ ਜੀ ਪੀਰਾਂ ਦੇ ਪੀਰ ਹਨ, ਉਹਨਾਂ ਦੀ ਸਿਫਤ ਸਾਡੇ ਪਾਸੋਂ ਨਹੀਂ ਹੋ ਸਕਦੀ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਜੀ।